ਚਲੋ।
ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਸਰਦਾਰ ਡੋਗਰ ਸਿੰਘ ਹਸਨ ਭੱਟੀ ਖਾਲਸਾ। ਸੋ ਅੱਜ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਕੱਲ੍ਹ 2 ਦਿਨਾਂ ਦੇ ਵਿੱਚ ਬੀਤੀ ਹੈ ਕਿ ਹਲਕਾ ਸਾਡੇ ਜੋ ਪੰਜਾਬ ਦੇ ਵਿੱਤ ਮੰਤਰੀ ਹੈ, ਖਜ਼ਾਨਾ ਮੰਤਰੀ, ਉਹਨਾਂ ਦੇ ਹਲਕੇ ਦੇ ਵਿੱਚ 18 ਮਜ਼ਦੂਰ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਜਿਨ੍ਹਾਂ ਦੇ ਵਿੱਚੋਂ ਅੱਠਾਂ ਦੀ ਮੌਤ ਹੋ ਚੁੱਕੀ ਹੈ ਤੇ 10 ਐਡਮਿਟ ਆ ਹਸਪਤਾਲਾਂ ਦੇ ਵਿੱਚ ਜਗ੍ਹਾ ਜਗ੍ਹਾ। ਸਤਿਕਾਰਯੋਗ ਸਾਥੀਓ, ਇਹਨਾਂ ਮਜ਼ਦੂਰਾਂ ਦੀ ਮੌਤ ਤੇ ਪੰਜਾਬ ਦੇ ਨਾ ਤਾਂ ਮੁੱਖ ਮੰਤਰੀ ਨੇ, ਨਾ ਕਿਸੇ ਹੋਰ ਮੰਤਰੀ ਨੇ, ਨਾ ਮਿਨਿਸਟਰ, ਨਾ MLA ਨੇ, ਨਾ ਕਿਸੇ ਹੋਰ ਰਾਜਨੀਤਿਕ ਪਾਰਟੀਆਂ ਨੇ, ਨਾ ਹੀ ਕਿਸੇ ਕਿਸਾਨ ਆਗੂ ਨੇ ਦੁੱਖ ਨਹੀਂ ਪ੍ਰਗਟਾਇਆ। DC ਸਾਹਿਬ ਨੂੰ ਪੰਜਾਬ ਸਰਕਾਰ ਨੇ ਹਦਾਇਤਾਂ ਕਰਤੀਆਂ ਕਿ ਇਹਦੀ ਜਾਂਚ ਕਰੋ। ਅੱਠਾਂ ਘਰਾਂ ਦੇ ਚਿਰਾਗ ਬੁਝ ਗਏ ਆ। ਕਿਸੇ ਦਾ ਭਰਾ, ਕਿਸੇ ਦਾ ਪਤੀ ਔਰ ਕਿਸੇ ਦੇ ਬੱਚਿਆਂ ਦਾ ਪਿਤਾ ਇਸ ਦੁਨੀਆ ਤੋਂ ਚੱਲ ਗਿਆ। ਸਰਕਾਰ ਦੀ ਐਡੀ ਵੱਡੀ ਨਾਕਾਮੀ। ਇਹ ਜ਼ਹਿਰੀਲੀ ਸ਼ਰਾਬ ਦਾ ਵੇਖੋ ਜਿਹੜਾ ਐਡਾ ਵੱਡਾ ਸਮੁੰਦਰ ਕਿੱਥੋਂ ਆਇਆ? ਸਰਕਾਰ ਨੇ ਕੋਈ ਜਾਂਚ ਨਾ ਪਹਿਲਾਂ ਰੱਖੀ? ਸਰਕਾਰ ਦੀਆਂ ਜਿਹੜੀਆਂ ਏਜੰਸੀਆਂ, ਖੁਫੀਆ ਏਜੰਸੀਆਂ, ਉਹ ਕੀ ਕਰ ਰਹੀਆਂ ਸੀਗੀਆਂ? ਅੱਠਾਂ ਮਜ਼ਦੂਰਾਂ ਦੀ ਜਾਨ ਚਲੀ ਗਈ ਸਤਿਕਾਰਯੋਗ ਸਾਥੀਓ, ਤਾਂ ਕਿਸੇ ਹੋਰ ਰਾਜਨੀਤਿਕ ਪਾਰਟੀ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਤਾਂ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਬੰਦੇ ਦਾ ਜਿਹੜਾ ਖਮਿਆਜਾ ਉਹ ਤਾਂ ਪੂਰਾ ਨਹੀਂ ਹੋ ਸਕਦਾ, ਉਹਨਾਂ ਦੀ ਮੌਤ ਦਾ ਘਾਟਾ ਜਿਹੜਾ ਪਰਿਵਾਰ ਨੂੰ ਪਿਆ, ਰਿਸ਼ਤੇਦਾਰ ਸਕੇ ਸੰਬੰਧੀਆਂ ਨੂੰ ਪਿਆ, ਉਹਨਾਂ ਦੇ ਧੀਆਂ ਪੁੱਤਰਾਂ ਨੂੰ ਪਿਆ, ਇਹ ਤਾਂ ਪੂਰਾ ਨਹੀਂ ਹੋ ਸਕਦਾ। ਪਰ ਅਸੀਂ ਇੱਕ ਇੱਕ ਮਰਨ ਵਾਲੇ ਦੇ ਪਰਿਵਾਰ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ 1-1 ਕਰੋੜ ਰੁਪਈਆ ਦਿੱਤਾ ਜਾਵੇ, ਤਾਂ ਜਿਹੜੇ ਐਡਮਿਟ ਹੈ ਉਹਨਾਂ ਦਾ ਇਲਾਜ ਕੀਤਾ ਜਾਵੇ, ਉਹਨਾਂ ਦੀ ਵੀ ਮਦਦ ਕੀਤੀ ਜਾਵੇ। ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਸਹੀ ਸਲਾਮਤ ਰਵੇ। ਸਤਿਕਾਰਯੋਗ ਸਾਥੀਓ, ਪੰਜਾਬ ਦੇ ਵਿੱਚ ਐਡੀ ਵੱਡੀ ਕਹਿਰ ਦੀ ਹਨੇਰੀ ਚੱਲ ਗਈ, ਕਿਸੇ ਰਾਜਨੀਤਿਕ ਪਾਰਟੀ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਤਾਂ ਹੁਣ ਟਾਈਮ ਵੇਖ ਲਓ, ਇਸ ਟਾਈਮ ਜੋ ਟਾਈਮ ਹੈ, ਇਸ ਤੋਂ ਪਹਿਲਾਂ ਅਸੀਂ ਖਬਰਾਂ ਸੁਣੀਆਂ, ਸਾਰੇ ਚੈਨਲ ਵੇਖੇ ਹੈ, ਕੋਈ ਰਾਜਨੀਤਿਕ ਪਾਰਟੀ, ਨਾ ਅਕਾਲੀ ਦਲ, ਨਾ ਕਾਂਗਰਸ ਦਾ, ਨਾ ਭਾਰਤੀ ਜਨਤਾ ਪਾਰਟੀ ਦਾ, ਨਾ ਕਮਿਊਨਿਸਟ। ਮੌਕੇ ਦੀ ਸਰਕਾਰ ਨੇ ਤਾਂ ਉੱਥੇ ਪਹੁੰਚਣਾ ਕੀ ਸੀ? ਡੀਸੀ ਸਾਹਿਬ ਨੂੰ ਨਿਰਦੇਸ਼ ਦਿੱਤੇ ਆ ਕਿ ਇਹਦੀ ਜਾਂਚ ਕਰੋ। ਸਾਡੇ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਤਾਂ ਘਰ ਖਾਲੀ ਹੋ ਗਏ। ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ 8 ਜੀ ਮਰ ਗਏ, ਉਹਨਾਂ ਦਾ ਦੁਨੀਆ ਤੇ ਕੀ ਰਹਿ ਗਿਆ? ਤੇ ਜਾਂਚਾਂ ਕਰਾਉਂਦੇ ਫਿਰਦੇ। ਅਸੀਂ ਕਹਿੰਦੇ ਫੌਰਨ ਸਰਕਾਰ ਨੂੰ, ਪ੍ਰਸ਼ਾਸਨ ਨੂੰ ਆਦੇਸ਼ ਦੇਵੇ, ਮਰਨ ਵਾਲਿਆਂ ਦੇ ਪਰਿਵਾਰ ਨੂੰ 1-1 ਕਰੋੜ ਰੁਪਈਆ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।